ਜ਼ਿਲ੍ਹਾ ਗੁਰਦਾਸਪੁਰ ਵਿੱਚ ਪੈਂਦੇ ਵਿਧਾਨ ਸਭਾ ਹਲਕਾ Fatehgarh Churian ਵਿੱਚ ਐਤਵਾਰ ਨੂੰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਵੱਲੋਂ ਕੀਤੇ ਪ੍ਰਚਾਰ ਬਾਰੇ ਬੋਲਦਿਆਂ ਹਲਕੇ ਦੇ ਕਾਂਗਰਸੀ ਅਤੇ ਅਕਾਲੀ ਉਮੀਦਵਾਰਾਂ ਨੇ ਕਿਹਾ ਹੈ ਕਿ ਇਸ ਨਾਲ ਉਹਨਾਂ ਦੀ ਚੋਣ ਮੁਹਿੰਮ ਨੂੰ ਕੋਈ ਅਸਰ ਨਹੀਂ ਪਵੇਗਾ। ਦੋਵਾਂ ਨੇ ਹੀ ਆਪੋ ਆਪਣੀ ਜਿੱਤ ਦਾ ਦਾਅਵਾ ਠੋਕਿਆ।
ਤੇ ਅੱਜ ਬਾਰੇ ਵੀ ਮੈਨੂੰ ਇਹੋ ਹੀ ਅਨੁਮਾਨ ਹੈ ਕਿ ਜੇ ਉਹਨਾਂ ਦੇ ਆਇਆ ਇੰਨਾ ਹੋਇਆ ਤੇ ਕੇਜਰੀਵਾਲ ਸਾਹਿਬ ਦੇ ਆਇਆ ਜਦੋਂ ਸੌ ਵੱਧ ਜਾਊਗਾ, ਇਦੋਂ ਹੋਰ ਮੈਂ ਕੁਝ ਨਹੀਂ ਕਹਿ ਸਕਦਾ। ਇਹਦਾ ਇਹਨਾਂ ਚੀਜ਼ਾਂ ਦਾ ਕੋਈ ਸਾਡੇ ਇੱਥੇ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਮੈਂ ਨਹੀਂ ਕੋਈ ਫਰਕ ਤੇ ਇਹਨਾਂ ਦਾ ਕੋਈ ਜਿਹੜਾ ਵਾ ਕੋਈ ਵੀ ਸਾਡੇ ਕੋਈ ਪ੍ਰਭਾਵ ਆ। ਲੋਕਾਂ ਨੇ ਆਪਣੇ ਆਪਣੇ ਮਨ ਬਣਾਏ ਹੋਏ ਨੇ ਤੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਤੀਜੀ ਵਾਰ ਜਿਹੜੀ ਆ ਉਹ ਫਿਰ ਮੌਕਾ ਦੇਣਾ, ਕਿਉਂਕਿ ਜਿੰਨੀਆਂ ਲੋਕ ਭਲਾਈ ਦੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਐਲਾਨੀਆਂ ਨੇ, ਜਿਹੜਾ ਜਿਹੜਾ ਕੰਮ ਕਿਹਾ ਸੀ ਉਹ ਕਰਕੇ ਵਿਖਾਇਆ ਸੀ ਤੇ ਜਿਹੜਾ ਕਹਾਂਗੇ ਉਹ ਕਰਕੇ ਵਿਖਾਵਾਂਗੇ। ਇਸ ਕਰਕੇ ਸਾਡੀ ਪਾਰਟੀ ਤੀਜੀ ਵਾਰੀ ਵੀ ਦੁਬਾਰਾ ਸਰਕਾਰ ਬਣਾਏਗੀ।
ਕੋਈ ਕਹਾਣੀ ਨਹੀਂ, ਕੇਜਰੀਵਾਲ ਸਾਹਿਬ ਨੂੰ ਕਿਸੇ ਨੇ ਪੁੱਛਿਆ ਇੱਥੇ ਜਲਸਾ, ਕੋਈ ਗੱਲ ਹੋਈ ਨਹੀਂ ਆਮ ਪਾਰਟੀ ਦੇ ਕਿਸੇ ਪੁੱਛਿਆ ਹੀ। ਅਸੀਂ ਤੇ ਸਾਰੀ ਲੜਾਈ ਹੋਰ ਤਰ੍ਹਾਂ ਦੀ ਹੈ, ਕੇਜਰੀਵਾਲ ਸਾਹਿਬ ਦਾ ਕੋਈ ਇੱਥੇ ਰੌਲਾ ਗੋਲਾ ਨਹੀਂ। ਇੱਥੇ ਮਰਜ਼ੀ ਕਰਨ, ਉਹਨਾਂ ਦਾ ਹੱਕ ਆ, ਇਹ ਥੋੜਾ ਵੀ ਉਹ ਰੈਲੀ ਨਹੀਂ ਕਰ ਸਕਦੇ, ਅਸੀਂ ਵੀ ਤਾਂ ਕੀ ਕਰਨ ਦੇ ਆ। ਇਸ ਕਰਕੇ ਉਹਨਾਂ ਦਾ ਹੱਕ ਹਰ ਇੱਕ ਦਾ ਹੱਕ ਆ ਜਿਹੜਾ ਇਲੈਕਸ਼ਨ ਨੇ ਰੈਲੀ ਕਰੇ, ਪਰ ਲੋਕ ਸਮਝ ਚੁੱਕੇ ਨੇ ਵੀ ਉਹ ਵੋਟਾਂ ਹੀ ਖਰਾਬ ਕਰਨ ਵਾਲੀ ਗੱਲ ਆ, ਉਹਦੇ ਨਾਲ ਕੋਈ ਪੰਜਾਬ ਨੂੰ ਨਹੀਂ। ਤੁਸੀਂ ਆਪਣਾ ਰਿਸਪਾਂਸ ਦੇਖ ਹੀ ਲਿਆ, ਐਡਾ ਵਧੀਆ ਰਿਸਪਾਂਸ ਕਦੇ ਕਾਂਗਰਸ ਨੂੰ ਵੀਲੇ 'ਚ ਕਦੇ ਨਹੀਂ ਮਿਲਿਆ, ਜਿਨ੍ਹਾਂ ਨੇ ਇੰਨਾ ਇਕੱਠ ਕਰਕੇ ਸਾਡੇ ਨਾਲ ਤੁਰਨ ਦਾ ਫੈਸਲਾ ਕੀਤਾ। ਇਹ ਬਹੁਤ ਖੁਸ਼ੀ ਵਾਲੀ ਗੱਲ ਹੈ, ਬੜੀ ਵਧੀਆ ਗੱਲ ਆ।